ਲੇਖਕ ਆਪਣੀ ਸੰਸਕ੍ਰਿਤੀ ਵਿੱਚ ਹੀ ਵੱਡਾ ਜਾਂ ਛੋਟਾ ਹੋ ਸਕਦਾ ਹੈ, ਪਰ ਲੇਖਕ ਨੂੰ ਬਹੁਤ ਔਖੇ ਇਮਤਿਹਾਨ ਵੀ ਦੇਣੇ ਪੈਣਗੇ। ਲੇਖਕ ਨੂੰ ਖੁਦ ਵੀ ਆਪਣੇ ਆਪ ਨੂੰ ਰੱਦ ਕਰਨਾ ਸਿੱਖਣਾ ਚਾਹੀਦਾ। ਹਰਭਜਨ ਸਿੰਘ ਦੀ ਇੱਕ ਬਹੁਤ ਖੂਬਸੂਰਤ ਨਜ਼ਮ ਆ, ਜਿਹਦੇ ਚ ਹਰਭਜਨ ਸਿੰਘ ਕਹਿੰਦਾ, ਵਾਰ-ਵਾਰ ਉਹ ਕਹਿੰਦਾ ਕਿ ਜੇ ਤੂੰ ਆਪਣੇ ਆਪ ਨੂੰ ਰੱਦ ਨਹੀਂ ਕਰਨਾ, ਹਰਜੀ ਹੋਰ ਲਿਖੋ ਹੁਣ ਬਾਣੀ, ਬੋਧ ਵਿਚਾਰੋ ਸੋਧ ਸੁਧਾਰੋ, ਜੋ ਹੁਣ ਲਿਖਿਆ, ਜੋ ਲੱਗਿਆ ਹੁਣ ਤਾਣੀ, ਸੋਚ ਕਵੇ ਤਾਂ ਪੋਚ ਵੀ ਦੇਵੋ, ਤਖਤੀ ਫੇਰੋ ਪਾਣੀ। ਜੇ ਲੇਖਕ ਆਪਣੇ ਆਪ ਨੂੰ ਰੱਦ ਕਰਨ ਜੋਗਾ ਨਹੀਂ, ਤਾਂ ਉਹ ਆਪਣੇ ਸਮੇਂ ਨੂੰ ਤੇ ਆਪਣੇ ਇਤਿਹਾਸ ਨੂੰ ਵੀ ਨਹੀਂ ਰੱਦ ਕਰ ਸਕਦਾ। ਇਨਾਮ ਲੈਣ ਵਾਲੇ ਦੋਸਤਾਂ ਨੂੰ ਇੱਕ ਗੱਲ ਹੋਰ ਯਾਦ ਕਰਾ ਦਿਆਂ। ਜਦੋਂ ਬੀਬੀ ਟਿਵਾਣਾ ਅਕਾਡਮੀ ਦੀ ਪ੍ਰਧਾਨ ਬਣੀ ਤੇ ਮੈਂ ਜਨਰਲ ਸਕੱਤਰ ਬਣਿਆ, 2 ਸਾਲਾਂ 'ਚ ਮੈਂ ਬੀਬੀ ਦੀ ਹਰ ਗੱਲ ਇਸ ਕਰਕੇ ਮੰਨੀ ਕਿ ਬੀਬੀ ਸਾਡੀ ਵੱਡੀ ਰਚਨਾਕਾਰ ਆ ਤੇ ਵੱਡੀ ਭੈਣ ਵਰਗੀ ਆ। ਬੀਬੀ ਦੇ ਬੜੇ ਖਦਸ਼ੇ ਸੀ ਮੇਰੇ ਬਾਰੇ। ਬੀਬੀ ਨੂੰ ਬੜਾ ਕੁਝ ਲੋਕਾਂ ਨੇ ਕਿਹਾ ਕਿ ਕਿੱਥੇ ਅੜਬ ਟੱਟੂ ਨਾਲ ਵਾਹ ਪੈ ਗਿਆ ਤੇਰਾ। ਮੈਨੂੰ ਬੀਬੀ ਨੇ ਪਹਿਲੀ ਮੀਟਿੰਗ 'ਚ ਕਿਹਾ ਵੀ ਇੱਕ ਮੈਂ ਤਾਂ ਰਵੀ ਤੋਂ ਬਹੁਤ ਡਰਦੀ ਸੀ, ਜੋ ਤੇਰੇ ਬਾਰੇ ਸੁਣਿਆ, ਰਵੀ ਵੀ ਬੜਾ ਕਲੱਕੜ ਸੀ, ਤੇ ਆਪਾਂ ਚਲਾਵਾਂਗੇ ਕਿਵੇਂ ਅਕੈਡਮੀ? ਮੈਂ ਕਿਹਾ ਵੀ ਬੀਬੀ ਚਿੰਤਾ ਨਾ ਕਰ। 2 ਸਾਲਾਂ 'ਚ ਮੇਰੀ ਬੀਬੀ ਨਾਲ ਇੱਕ ਥਾਂ ਤੇ ਬਹਿਸ ਹੋਈ, ਬਾਕੀ ਮੈਂ ਬੀਬੀ ਦੀ ਹਰ ਗੱਲ ਮੰਨ ਦਿੰਦਾ ਸੀ। ਜੇ ਬੀਬੀ ਮੈਨੂੰ ਕਹਿੰਦੀ ਕਿ ਇੰਨੇ ਪੈਸੇ ਚਾਹੀਦੇ ਆ, ਲਿਆ ਜਿੱਥੋਂ ਲਿਆਉਣਾ, ਮੈਂ ਕਿਹਾ ਹੋ ਜਾਣਗੇ, ਬੀਬੀ ਲਿਆਊਗਾ ਆਪੇ। ਇੱਕ ਮਾਮਲੇ ਤੇ ਮੇਰੀ ਬੀਬੀ ਨਾਲ ਬਹਿਸ ਹੋਈ। ਬੀਬੀ ਆਖੇ ਜਸਵੰਤ ਸਿੰਘ ਨੇਕੀ ਨੂੰ ਫੈਲੋਸ਼ਿਪ ਦੇਣੀ ਆ ਤੇ ਮੈਂ ਆਖਿਆ ਨਜਮ ਹੁਸੈਨ ਸੈਯਦ ਨੂੰ ਦੇਣੀ ਆ। ਨਜਮ ਹੁਸੈਨ ਸੈਯਦ ਨੂੰ। ਬੀਬੀ ਮਨਾਈ ਮੈਂ, ਬੀਬੀ ਮੰਨ ਗਈ ਵੀ ਚੱਲ ਠੀਕ ਆ, ਇੰਜ ਕਰ ਵੀ ਪਹਿਲੀ ਫੈਲੋਸ਼ਿਪ ਨਜਮ ਹੁਸੈਨ ਸੈਯਦ ਨੂੰ ਦੇ ਦਿੰਦੇ ਆ, ਬਾਕੀ ਆਪਾਂ ਵੇਖਾਂਗੇ ਜਦੋਂ ਦੂਜੀ ਦੇਣੀ ਹੋਈ। ਨਜਮ ਹੁਸੈਨ ਸੈਯਦ ਨੂੰ ਮੈਂ ਚਿੱਠੀ ਲਿਖਤੀ ਬੀਬੀ ਵੱਲੋਂ। ਮੈਂ ਬਦਮਾਸ਼ੀ ਇੰਨੀ ਕੁ ਕਰ ਲੈਂਦਾ ਸੀ ਵੀ ਬੀਬੀ ਦਾ ਨਾਮ ਵਰਤਦਾ ਸੀ, ਪ੍ਰਧਾਨ ਸੀ ਬੀਬੀ। ਨਜਮ ਹੁਸੈਨ ਸੈਯਦ ਨੂੰ ਮੈਂ ਚਿੱਠੀ ਲਿਖੀ ਕਿ ਅਸੀਂ ਤੈਨੂੰ ਕਦੀ ਫੈਲੋਸ਼ਿਪ ਨਹੀਂ ਦੇਣੀ, ਅਸੀਂ ਤੁਹਾਡੇ ਤੋਂ ਸਾਈਂ ਮੀਆਂ ਮੀਰ ਭਵਨ ਦਾ ਨੀਂਹ ਪੱਥਰ ਰਖਵਾਉਣਾ ਆ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਕਿ ਪੰਜਾਬੀ ਭਵਨ 'ਚ ਅੱਠ ਦੁਕਾਨਾਂ ਹੋਣ ਕਿਤਾਬਾਂ ਦੀਆਂ ਤੇ ਪੰਜਾਬ ਦੇ ਕਿਸੇ ਵੀ ਲੇਖਕ ਨੂੰ ਜੇ ਉਹ ਕਿਤਾਬਾਂ ਲੈਣੀਆਂ ਚਾਹੁੰਦਾ ਹੋਵੇ, ਇੱਕ ਥਾਂ ਤੇ ਇੰਨੀਆਂ ਦੁਕਾਨਾਂ ਮਿਲ ਜਾਣ। ਤਾਂ ਜਵਾਬ ਦੋ ਸਤਰਾਂ ਦਾ ਸੀ, ਬਹੁਤ ਖੂਬਸੂਰਤ ਜਵਾਬ ਆ, ਯਾਦ ਰੱਖਿਓ ਇਨਾਮਾਂ ਬਾਰੇ। ਕਹਿੰਦਾ ਵੀ ਬੀਬੀ, ਮੇਰੇ ਕੋਲ ਤਾਂ ਕਲਮ ਦਾ ਭਾਰ ਨਹੀਂ ਚੁੱਕਿਆ ਜਾਂਦਾ, ਇਹ ਮੇਰੀਆਂ ਕਮਜ਼ੋਰ ਬਾਹਾਂ ਤੁਹਾਡੇ ਪੱਥਰ ਦਾ ਭਾਰ ਕਿਵੇਂ ਝੱਲਣਗੀਆਂ, ਮੈਂ ਨਹੀਂ ਆਉਂਦਾ। ਕਲਮ ਨੂੰ ਸਤਿਕਾਰ ਮਿਲੇ ਠੀਕ ਆ, ਪਰ ਜੇ ਕਲਮ ਨੂੰ ਸਤਿਕਾਰ ਮਿਲਣ ਵਾਲਾ ਜੇ ਪੱਥਰ ਦੇ ਭਾਰ ਵਰਗਾ ਭਾਰਾ ਹੋਇਆ, ਤੇ ਫਿਰ ਮੀਤ ਵਰਗੇ ਸਵਾਲ ਵੀ ਖੜ੍ਹੇ ਕਰਨਗੇ। ਇਸ ਕਰਕੇ ਇਨਾਮ ਦੇਣ ਵਾਲਿਓ ਵੀ ਤੇ ਇਨਾਮ ਲੈਣ ਵਾਲਿਓ ਵੀ ਹੁਸ਼ਿਆਰ ਹੋ ਜਾਓ। ਸਮਾਂ ਜਿਹੜਾ ਹੈਗਾ, ਸਾਡਾ ਬਹੁਤਾ ਹੱਕ ਨਾ ਦਿਓ। ਗੱਲ ਆਈ ਪੱਛ ਲਾਉਣ ਦੀ।
ਲੌਂਜਾਈਨਸ ਨੇ ਇੱਕ ਗੱਲ ਬਹੁਤ, ਅੱਜ ਤੋਂ 3000 ਸਾਲ, 2500 ਸਾਲ ਪਹਿਲਾਂ ਲੌਂਜਾਈਨਸ ਨੇ ਗੱਲ ਲਿਖੀ ਸੀ ਕਿ ਲੇਖਕ ਰੇਸ ਵਾਲੇ ਘੋੜੇ ਵਰਗਾ ਹੁੰਦਾ, ਪਰ ਲੇਖਕ ਨੂੰ ਮੂੰਹ ਮਖੇਰਨਾ ਵੀ ਚਾਹੀਦਾ ਆ, ਕਦੇ ਕਦੇ ਇਨਾਮ ਵੀ ਚਾਹੀਦਾ ਲੇਖਕ ਨੂੰ, ਪਰ ਲੇਖਕ ਨੂੰ ਅੱਡੀ ਕਾਂਟੇ ਦੀ ਵੀ ਲੋੜ ਹੁੰਦੀ ਆ, ਜਿਹਨੂੰ ਪੰਜਾਬੀ ਚ ਅਸੀਂ ਆਰ ਕਹਿੰਦੇ ਆ। ਤੇ ਤੇਜ਼ ਦੌੜਨ ਵਾਲੇ ਘੋੜੇ ਨੂੰ ਸ਼ਾਬਾਸ਼ੀ ਵੀ ਚਾਹੀਦੀ ਆ, ਪਰ ਉਹਨੂੰ ਆਰ ਲਾਉਣ ਵਾਲਾ ਵੀ ਹੋਣਾ ਚਾਹੀਦਾ ਆ। ਪੰਜਾਬੀ ਲੇਖਕ ਮਿੱਤਰਾਂ ਨੂੰ ਅੱਜ ਕੱਲ੍ਹ ਆਰ ਨਹੀਂ ਲਾ ਰਿਹਾ, ਅਸੀਂ ਬਹੁਤ ਲਿਹਾਜ਼ੀ ਹੋ ਗਏ ਹਾਂ। ਅਸੀਂ ਇੰਨੇ ਮੂੰਹ ਰੱਖਣ ਦੀਆਂ ਗੱਲਾਂ ਕਰਨ ਵਾਲੇ ਹੋ ਗਏ ਹਾਂ ਕਿ ਪੰਜਾਬੀ ਲੇਖਕਾਂ ਨੂੰ ਕੋਈ ਆਰ ਨਹੀਂ ਲਾਉਂਦਾ। ਜਿਹੜਾ ਮਾੜਾ ਮੋਟਾ ਲਾਉਂਦਾ ਆ, ਉਹ ਬਦਨਾਮ ਹੋ ਜਾਂਦਾ। ਜਿਵੇਂ ਗੁਰਬਚਨ ਨੂੰ ਅਸੀਂ ਬਹੁਤ ਲੰਮਾ ਸਮਾਂ ਆਲੋਚਕ ਨਹੀਂ ਮੰਨਿਆ, ਕਿਉਂਕਿ ਆਰ ਲਾਉਂਦਾ ਸੀ। ਐਸ